Navjot Singh Sidhu ਜੋ ਕਿ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਾਂਗਰਸ ਦੇ ਵਿੱਚ ਰੈਲੀ ਨੂੰ ਲੈ ਕੇ। ਤੁਹਾਨੂੰ ਦੱਸ ਦੇ ਕਿ Navjot Singh Sidhu ਬਿਨਾਂ ਕੁਝ ਕਹੇ ਟਵੀਟ ਦੇ ਉੱਤੇ ਇਸ਼ਾਰਾ ਅੰਦਾਜ਼ ਦੇ ਨਾਲ ਬਹੁਤ ਸਾਰੇ ਤੰਜ ਕੱਸ ਵੀ ਦਿੰਦੇ ਨੇ ਤੇ ਦੂਜੇ ਪਾਸੇ ਉਹ ਕਹਿੰਦੇ ਮੈਂ 11 ਤਰੀਕ ਦੀ ਜੋ ਕਾਂਗਰਸ ਦੀ ਰੈਲੀ ਹੈ ਲੁਧਿਆਣੇ ਵਿਖੇ, ਮੈਂ ਉਹਦੀ ਵੇਟ ਕਰ ਰਿਹਾ।
Navjot Singh Sidhu ਇੱਕ ਬਹੁਤ ਵੱਡਾ ਸੈਲੀਬ੍ਰਿਟੀ ਹੈ, ਪਰ ਕਿਸੇ ਨੂੰ ਸਮਝ ਨਹੀਂ ਆਉਂਦੀ ਉਹ ਰਾਜਨੀਤੀ ਕਿਸ ਤਰੀਕੇ ਦੇ ਨਾਲ ਕਰ ਰਹੇ ਨੇ। ਜੇ ਉਹਨਾਂ ਦੀ ਛਵੀ ਨੂੰ ਦੇਖੋ, ਉਹਨਾਂ ਦੀ ਇਮਾਨਦਾਰੀ ਨੂੰ ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਉਹ ਇੱਕ ਇਮਾਨਦਾਰ ਲੀਡਰ ਨੇ, ਪਰ ਸਾਰਿਆਂ ਦੇ ਨਾਲ ਤੁਰਨਾ ਹੁਣ ਤੱਕ ਦਾ ਇਤਿਹਾਸ ਹੈ ਕਿ Navjot Singh Sidhu ਦਾ ਸੁਭਾਅ 'ਚ ਨਹੀਂ ਹੈ।
ਤੇ ਹਰਸਿਮਰਤ ਕੌਰ ਬਾਦਲ ਵੱਲੋਂ ਪਾਰਲੀਮੈਂਟ ਦੇ ਵਿੱਚ ਢਿੱਲੋਂ ਸਾਹਿਬ ਏਮਸ ਦਾ ਮੁੱਦਾ ਚੱਕਿਆ ਗਿਆ ਬਠਿੰਡੇ 'ਚ।
ਉਹ ਕਹਿੰਦੇ ਕਿ ਏਮਜ ਬਠਿੰਡਾ ਵਿੱਚ ਐਮਰਜੈਂਸੀ ਸੇਵਾਵਾਂ 'ਚ ਬੈੱਡਾਂ ਦੀ ਗਿਣਤੀ, ਬਿਸਤਰਿਆਂ ਦੀ ਗਿਣਤੀ ਵਧਾ ਕੇ 300 ਕੀਤੀ ਜਾਵੇ, ਡਾਕਟਰਾਂ ਦੀਆਂ ਅਸਾਮੀਆਂ ਵਧਾਈਆਂ ਜਾਣ। ਉਹ ਕਹਿੰਦੇ ਕਿ ਸੰਸਦ ਵਿੱਚ ਪੋਸਟਾਂ ਨੂੰ ਲੈ ਕੇ ਪੁੱਛੇ ਗਏ ਸਵਾਲ ਦੇ ਬਾਬਤ ਕੇਂਦਰੀ ਮੰਤਰੀ ਨੇ ਭਰੋਸਾ ਦਿੱਤਾ ਕਿ ਛੇਤੀ ਹੀ ਏਮਜ ਵਿੱਚ ਰਹਿੰਦੀਆਂ ਪੋਸਟਾਂ ਨੂੰ ਭਰਿਆ ਜਾਵੇਗਾ।
ਕਿਸਾਨਾਂ ਵੱਲੋਂ ਦਿੱਲੀ ਕੂਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਹਰਿਆਣਾ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ ਜੀ, ਕੰਡਿਆਲੀ ਤਾਰ ਲਗਾਈ ਗਈ ਹੈ ਤੇ ਧਾਰਾ 144 ਵੀ ਲਗਾ ਦਿੱਤੀ ਗਈ ਹੈ ਵੀ ਕਿਸਾਨ ਉੱਥੇ ਪ੍ਰਦਰਸ਼ਨ ਨਾ ਕਰ ਸਕਣ।
ਜਦੋਂ ਵੱਡੇ ਵੱਡੇ ਤੂਫਾਨ ਆ ਜਾਣ ਤਾਂ ਵੈਰੀ ਬੂਰੀ ਕਿੜ ਖੜਦੇ ਨਹੀਂ ਹੁੰਦੇ। ਪਹਿਲਾਂ ਵੀ ਕਿਸਾਨਾਂ ਨੇ ਪੱਟਤੇ ਸੀ। ਉਸ ਤੋਂ ਪਹਿਲਾਂ ਦੋ ਮੰਤਰੀ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨਾਲ ਗੱਲਬਾਤ ਕਰਨ ਆਉਂਦੇ ਨੇ, ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ।
ਉਗਰਾਹਾਂ ਜੋ ਕਿ ਜੋਗਿੰਦਰ ਸਿੰਘ ਉਗਰਾਹਾਂ ਨੇ, ਉਹ ਵੀ ਕਿਸਾਨੀ ਮੰਗਾਂ ਲੈ ਕੇ ਅੱਜ ਪਟਿਆਲੇ ਵਿਖੇ ਪਹੁੰਚੇ ਨੇ।
ਉਹਨਾਂ ਨੇ ਫਿਰ ਦੁਹਰਾਇਆ ਕਿ ਜਿਹੜੀਆਂ ਮੰਗਾਂ ਮੰਨੀਆਂ ਨੇ ਖਾਸ ਕਰ MSP, ਉਹਦੀ ਕਾਨੂੰਨਨ ਗਰੰਟੀ, ਉਸ ਤੋਂ ਘੱਟ ਫਸਲ ਨਾ ਵਿਕੇ, ਇਹ ਸਾਰਾ ਮਾਮਲਾ ਜਿਹੜਾ ਹੈ ਇੱਕ ਕਿਸਮ ਦੇ ਨਾਲ ਉਹ ਸੁਣਵਾਈ ਅਧੀਨ ਹੈ।
ਜੀ,
ਤੁਸੀਂ ਉਹ ਮੰਗਾਂ ਮੰਨੋ, ਜੇ ਅਰਬਪਤੀਆਂ ਦਾ ਕਰੋੜਾਂ ਰੁਪਈਆ ਮਾਫ ਕਰ ਸਕਦੇ ਹੋ ਤਾਂ ਕਿਸਾਨਾਂ ਦਾ ਕਿਉਂ ਨਹੀਂ?
ਇੱਥੇ ਮਹਾਰਾਸ਼ਟਰ ਨੰਦੇੜ ਸਾਹਿਬ ਦਾ ਮੁੱਦਾ ਭਖਦਾ ਜਾ ਰਿਹਾ ਸੀ, ਜਿਹਦੇ ਚੱਲਦੇ ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਉੱਥੇ ਜਥੇਦਾਰ ਨੂੰ ਮਿਲਣ।
ਇਹ ਉੱਥੇ ਗਏ ਕਿਉਂਕਿ ਏਕਨਾਥ ਸ਼ਿੰਦੇ ਸਰਕਾਰ ਨੇ ਉੱਥੇ ਇੱਕ ਪੰਗਾ ਪਾਤਾ, ਇਹਨਾਂ ਵਾਲੇ ਮੈਂਬਰ ਵੀ ਘਟਾਤੇ, ਦੂਜੇ ਮੈਂਬਰਾਂ ਦੀ ਗਿਣਤੀ ਵਧਾਤੀ, ਇੱਕ ਤਰੀਕੇ ਨਾਲ ਆਪਣੇ ਆਪ ਨੂੰ ਕਾਬਜ਼ ਕਰ ਲਿਆ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੁੱਦਾ ਚੁੱਕਿਆ ਜੀ ਸ਼ਰਾਬ ਦਾ ਮੁੱਦੇ ਨੂੰ ਲੈ ਕੇ। ਉਹਨੇ ਕਿਹਾ ਹੈ ਕਿ ਦਿੱਲੀ ਦੇ ਸ਼ਰਾਬ ਘੁਟਾਲੇ ਨਾਲੋਂ ਪੰਜਾਬ ਦਾ ਸ਼ਰਾਬ ਘੁਟਾਲਾ ਜ਼ਿਆਦਾ ਵੱਡਾ ਹੈ।
ਅਰਵਿੰਦ ਕੇਜਰੀਵਾਲ ਨੂੰ ਸੰਮਨ ਆ ਗਏ ਨੇ 17 ਫਰਵਰੀ ਵਾਸਤੇ, ਕਿਉਂਕਿ ਈਡੀ ਦੇ ਸੰਮਨਾਂ ਤੇ ਉਹ ਪੇਸ਼ ਨਹੀਂ ਹੋਏ, ਹੁਣ ਅਦਾਲਤ 'ਚ ਪੇਸ਼ ਹੋਣਾ ਪਵੇਗਾ। ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਕਿ ਜਿਹੜਾ ਸ਼ਰਾਬ ਘੁਟਾਲਾ ਕਥਿਤ ਰੂਪ ਦੇ ਵਿੱਚ ਦਿੱਲੀ 'ਚ ਲਾਗੂ ਨਹੀਂ ਹੋਇਆ, ਪਰ ਉੱਥੇ ਵੀ 337 ਕਰੋੜ ਦਾ ਟ੍ਰੇਲ ਹੋ ਗਿਆ ਤੇ ਪੰਜਾਬ ਦੇ ਵਿੱਚ ਤਾਂ ਲਾਗੂ ਹੈ, ਇਹਦਾ ਮਤਲਬ ਇੱਥੇ ਵੱਧ ਹੋਇਆ।
ਤੇ ਪੰਜ ਸ਼ਖਸੀਅਤਾਂ ਨੂੰ ਭਾਰਤ ਰਤਨ ਦਿੱਤੇ ਜਾਣ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, Navjot Singh Sidhu ਜੋ ਕਿ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਾਂਗਰਸ ਦੇ ਵਿੱਚ ਰੈਲੀ ਨੂੰ ਲੈ ਕੇ, ਤੁਹਾਨੂੰ ਦੱਸ ਦਈਏ ਕਿ Navjot Singh Sidhu ਬਿਨਾਂ ਕੁਝ ਕਹੇ ਟਵੀਟ ਦੇ ਉੱਤੇ ਇਸ਼ਾਰਾ ਅੰਦਾਜ਼ ਦੇ ਨਾਲ ਬਹੁਤ ਸਾਰੇ ਤੰਜ ਕੱਸ ਵੀ ਦਿੰਦੇ ਨੇ ਤੇ ਦੂਜੇ ਪਾਸੇ ਉਹ ਕਹਿੰਦੇ ਮੈਂ 11 ਤਰੀਕ ਦੀ ਜੋ ਕਾਂਗਰਸ ਦੀ ਰੈਲੀ ਹੈ ਲੁਧਿਆਣੇ ਵਿਖੇ, ਮੈਂ ਉਹਦੀ ਵੇਟ ਕਰ ਰਿਹਾ ਜੀ।
Navjot Singh Sidhu ਇੱਕ ਬਹੁਤ ਵੱਡਾ ਸੈਲੀਬ੍ਰਿਟੀ ਹੈ, ਪਰ ਕਿਸੇ ਨੂੰ ਸਮਝ ਨਹੀਂ ਆਉਂਦੀ ਉਹ ਰਾਜਨੀਤੀ ਕਿਸ ਤਰੀਕੇ ਦੇ ਨਾਲ ਕਰ ਰਹੇ ਨੇ। ਜੇ ਉਹਨਾਂ ਦੀ ਛਵੀ ਨੂੰ ਦੇਖੋ, ਉਹਨਾਂ ਦੀ ਇਮਾਨਦਾਰੀ ਨੂੰ ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਉਹ ਇੱਕ ਇਮਾਨਦਾਰ ਲੀਡਰ ਨੇ, ਪਰ ਸਾਰਿਆਂ ਦੇ ਨਾਲ ਤੁਰਨਾ ਹੁਣ ਤੱਕ ਦਾ ਇਤਿਹਾਸ ਹੈ ਕਿ Navjot Singh Sidhu ਦਾ ਸੁਭਾਅ 'ਚ ਨਹੀਂ ਹੈ। ਤੁਸੀਂ ਉਹਦੇ ਕ੍ਰਿਕਟ ਮੈਚਾਂ ਦੀ ਲੜੀ ਦੇਖ ਲਓ, ਤੁਸੀਂ ਉਹਦਾ ਜਦੋਂ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੇ ਨਾਲ ਸੀ, ਕਾਂਗਰਸ ਦੇ ਵਿੱਚ ਆਏ, ਇੱਥੇ ਆ ਕੇ ਵੀ ਉਹਨਾਂ ਨੇ ਜਿਹੜੀ ਕਾਂਗਰਸ ਦੇ ਵਿੱਚ ਆਏ ਕਿ ਇਹਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਕਰਦੇ ਆ, ਉਹ ਕਰਦੇ ਆ, ਇਹ ਕੋਈ ਨਵਾਂ ਤਾਂ ਕਰਨ ਨਹੀਂ ਲੱਗੇ, ਤਾਂ ਪਹਿਲਾਂ ਹੀ ਪਤਾ ਸੀ ਕਿ ਇਹ ਕਥਿਤ ਰੂਪ ਦੇ ਵਿੱਚ ਇਹਨਾਂ ਦੇ ਉੱਤੇ ਦੋਸ਼ ਲੱਗਦੇ ਆ ਕਥਿਤ ਭ੍ਰਿਸ਼ਟਾਚਾਰੀ ਦੇ। ਫਿਰ Navjot Singh Sidhu ਨੂੰ ਸੋਚਣਾ ਚਾਹੀਦਾ ਸੀ, ਉਹਨਾਂ ਦੀ ਆਪਣੀ ਮਰਜ਼ੀ ਹੈ, ਪਰ ਜਿੱਦਾਂ ਦੇ ਹਾਲਾਤ ਲੱਗ ਰਹੇ ਨੇ, ਜੋ ਚਾਹੁੰਦੇ ਨੇ, ਜੋ ਆਪਣਾ ਮੰਚ ਸਜਾਉਣਾ ਚਾਹੁੰਦੇ ਨੇ, ਉਹ ਨੀਤੀਆਂ ਲਾਗੂ ਕਰਨਾ ਚਾਹੁੰਦੇ ਨੇ, ਉਹਦੇ ਵਾਸਤੇ ਬਿਹਤਰ ਤਰੀਕਾ ਤਾਂ ਇਹੋ ਹੀ ਆ ਕਿ Navjot Singh Sidhu ਫਿਰ ਆਪਣਾ ਮੰਚ ਬਣਾਵੇ। ਜਿਹੜੇ ਉਹਨਾਂ ਵਰਗੇ ਹੋਣਗੇ ਉਹ ਸਾਰੇ ਦੇ ਸਾਰੇ ਉਹਨਾਂ ਦੇ ਨਾਲ ਜਾ ਖੜਨਗੇ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਟੁੱਚੂ ਬੰਦੇ ਕਹਿਣ ਤੇ ਬਾਹਰ ਕਰ ਦੇਣਗੇ। ਪਤਾ ਨਹੀਂ ਉਹ ਟੁੱਚੂ ਕਿਹਨੂੰ ਕਹਿੰਦੇ ਨੇ। ਕਿਸੇ ਵੇਲੇ Punjab Congress ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਘਿਓ ਖਿਚੜੀ ਸਨ, ਗੱਡੀ ਉਹ ਚਲਾਉਂਦਾ ਹੁੰਦਾ ਸੀ। Navjot Singh Sidhu ਨੂੰ ਥੋੜਾ ਜੀ ਬੋਲ ਬਾਣੀ ਦੇ ਉੱਤੇ ਥੋੜਾ ਜਿਹਾ ਸਮਝ ਕੇ ਚੱਲਣਾ ਚਾਹੀਦਾ, ਅਜਿਹਾ ਵਿਵਾਦਾਂ ਤੋਂ ਬਚਣਾ ਚਾਹੀਦਾ। ਉਹਨਾਂ ਦਾ ਕੱਦ ਬੁੱਤ ਬਹੁਤ ਉੱਚਾ ਹੈ। ਉਹ ਕਹਿੰਦੇ ਮੈਂ ਅੱਜ ਤੱਕ ਕਿਸੇ ਵਰਕਰ ਖਿਲਾਫ ਨਹੀਂ ਬੋਲਿਆ, ਜਿਹੜੇ ਪਹਿਲ ਕਰਦੇ ਨੇ ਉਹ ਦੇਖਣ, ਅਨੁਸ਼ਾਸਨ ਜਿਹੜੇ ਭੰਗ ਕਰਦੇ ਨੇ ਉਹਨਾਂ ਲਈ ਅਨੁਸ਼ਾਸਨ ਠੀਕ ਹੈ। ਕਾਂਗਰਸ ਪਾਰਟੀ ਦੇ ਸਮਾਰੋਹ ਵਿੱਚ ਤੁਸੀਂ ਸ਼ਾਮਲ ਹੋਣਾ, ਉਹ ਕਹਿੰਦੇ ਜੇ ਮੈਨੂੰ ਸੱਦਾ ਆਊਗਾ ਤਾਂ ਮੈਂ ਜ਼ਰੂਰ ਜਾਊਂਗਾ। ਉਹ ਕਹਿੰਦੇ ਜਿੱਥੇ ਸਨਮਾਨ ਮਿਲਦਾ ਉੱਥੇ ਕੋਈ ਕਿਉਂ ਨਹੀਂ ਜਾਵੇਗਾ। ਇੱਕ ਪਾਸੇ ਉਹ ਟੁੱਚੂ ਸ਼ਬਦ ਵਰਤਦੇ ਹੈ। ਉਹ ਕਹਿੰਦੇ ਦਵਿੰਦਰ ਜਾਦਵ ਸਾਹਿਬ ਨਾਲ ਮੇਰੀ ਗੱਲਬਾਤ ਕੀਤੀ, ਉਹਨਾਂ ਨੂੰ ਮੈਂ ਦੱਸਿਆ ਕਿ ਤੁਹਾਡੇ ਆਉਣ ਤੋਂ ਪਹਿਲਾਂ ਮੇਰੇ ਪ੍ਰੋਗਰਾਮ ਬਣੇ ਹੋਏ ਨੇ, ਇਹ ਤਾਂ ਜਾਦਵ ਸਾਹਿਬ ਕਹੀ ਗਏ ਸੀ। ਉਹ ਕਹਿੰਦੇ ਉਹ ਬਿਨਾਂ ਸੱਦੇ ਨਹੀਂ ਜਾਣਗੇ। ਉਹਨਾਂ ਨੇ ਕਿਹਾ ਕਿ ਸੱਦੇ ਦੀ ਕੋਈ ਲੋੜ ਵੀ ਨਹੀਂ, ਮੈਨੂੰ ਕੋਈ ਵੀ ਬੁਲਾਵੇਗਾ ਤਾਂ ਮੈਂ ਜ਼ਰੂਰ ਜਾਵਾਂਗਾ। ਉਹਨਾਂ ਨੇ ਕਿਹਾ ਕਿ ਇਸ ਵੇਲੇ ਮੱਲਿਕਾਰਜੁਨ ਖੜਗੇ ਸਾਹਿਬ ਪ੍ਰਤੀ ਮੇਰੀ ਬਹੁਤ ਮਨ 'ਚ ਸਤਿਕਾਰ ਹੈ। ਸੋ ਪਤਾ ਨਹੀਂ ਕਿਸੇ ਦਿਨ ਬੀਜੇਪੀ ਦੀ ਬੜੀ ਪ੍ਰਸ਼ੰਸਾ ਕਰ ਦਿੰਦੇ ਆ ਕਿ ਮੈਨੂੰ ਕਿਹੜਾ ਬੀਜੇਪੀ ਨੇ ਕੱਢਿਆ ਮੈਂ ਤਾਂ। ਉਹ ਸਪਸ਼ਟ ਕਰਨ ਕਿ ਉਹਨਾਂ ਨੇ ਕਰਨਾ ਕੀ ਹੈ। ਇਹ ਚੀਜ਼ ਇੱਕ ਤਰ੍ਹਾਂ ਦੇ ਭੰਬਲ ਭੂਸੇ ਪਾ ਰਹੀ ਹੈ, ਜਾਂ ਉਹ ਫਿਰ ਥੋੜਾ ਜਿਹਾ ਡਰਾਵਾ ਦੇ ਰਹੇ ਨੇ ਆਪਦੇ ਵਾਲਿਆਂ ਨੂੰ ਕਿ ਮੈਂ ਕਹਿੰਦੇ ਇੱਕ ਵਾਰੀ ਇੱਕ ਗੱਡੀ ਦੇ ਵਿੱਚ ਸਫ਼ਰ ਕਰ ਰਿਹਾ ਸੀ, ਖਚਾ ਖਚ ਗੱਡੀ ਭਰੀ ਹੋਈ ਸੀ, ਫੱਟੇ ਤੇ ਕੋਈ ਸੁੱਤਾ ਪਿਆ। ਜੇ ਕੋਈ ਉਹਨੂੰ ਆ ਕੇ ਹਿਲਾ ਕੇ ਕਹੇ, ਉਹ ਅੱਗੋਂ ਕਹਿ ਦੇ ਤੈਨੂੰ ਪਤਾ ਨਹੀਂ ਮੈਂ ਕੌਣ ਹੈ। ਦੂਜੇ ਨੂੰ, ਤੀਜੇ ਨੂੰ, ਚੌਥੇ ਨੂੰ, ਪੰਜਵਾਂ ਬੰਦਾ ਹੱਟਾ ਕੱਟਾ ਜਾ ਆ ਗਿਆ, ਉਹਨੂੰ ਵੀ ਇਹੀ ਕਿਹਾ ਤੈਨੂੰ ਪਤਾ ਨਹੀਂ ਮੈਂ ਕੌਣ ਆ। ਕਹਿੰਦਾ ਕੌਣ ਹੈ? ਕਹਿੰਦਾ ਬਿਮਾਰ ਹੈ। ਕਹਿੰਦਾ ਪਿਆ ਰਿਹਾ ਫਿਰ। ਸੋ ਇਹ ਚੀਜ਼ ਜਿਹੜੀ ਹੁੰਦੀ ਹੈ ਰਾਜਨੀਤੀ ਦੇ ਵਿੱਚ, ਕਈ ਚੀਜ਼ਾਂ ਬਹੁਤ ਅਜੀਬ ਕਿਸਮ ਦੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਬਚਣ ਦੀ ਲੋੜ ਹੁੰਦੀ ਹੈ। ਸਿੱਧੂ ਸਾਹਿਬ ਕਲੀਅਰ ਕਰਨ ਕਿ ਉਹਨਾਂ ਨੇ ਕਰਨਾ ਕੀ ਹੈ। ਉਹਨਾਂ ਨੇ ਕੱਲਿਆਂ ਨੇ ਚੋਣ ਮੈਦਾਨ ਚ ਆਉਣਾ, ਜਿਹੜੀ ਚੀਜ਼ ਨਾਲ ਉਹ ਪੰਜਾਬ ਨੂੰ ਅੱਗੇ ਲਿਜਾਣਾ ਚਾਹੁੰਦੇ ਹੈ ਫਿਰ ਆਪਣੇ ਨਾਲ ਦੇ 117 ਬੰਦੇ ਪੈਦਾ ਕਰ ਲਓ, ਨਹੀਂ ਘੱਟੋ ਘੱਟ 65 ਤਾਂ ਪੈਦਾ ਕਰ ਲਓ ਜਿਹੜੇ ਜਿੱਤ ਜਾਣ ਤੇ ਤੁਹਾਡਾ ਬਹੁਮਤ ਬਣ ਜੇ, ਤੁਹਾਡੇ ਮੁਤਾਬਕ ਸਰਕਾਰ ਚੱਲੇ। ਸੋ ਸਿੱਧੂ ਸਾਹਿਬ ਨੂੰ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੀਦਾ।
ਜੀ। ਤੋਂ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਵੱਲੋਂ ਪਾਰਲੀਮੈਂਟ ਦੇ ਵਿੱਚ ਢਿੱਲੋਂ ਸਾਹਿਬ ਏਮਸ ਦਾ ਮੁੱਦਾ ਚੱਕਿਆ ਗਿਆ ਬਠਿੰਡੇ 'ਚ।
ਦੇਖੋ, ਕੋਈ ਸ਼ੱਕ ਨਹੀਂ, ਜਿਹੜਾ ਏਮਜ ਬਠਿੰਡੇ ਦੇ ਵਿੱਚ ਆਇਆ ਉਹ ਬਾਦਲ ਪਰਿਵਾਰ ਦੇ ਮਿਹਨਤ ਦੇ ਨਾਲ ਆਇਆ, ਕਿਉਂਕਿ ਉਹਨਾਂ ਦਾ ਪਾਰਲੀਮੈਂਟਰੀ ਹਲਕਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਦੋਂ ਮੁੱਖ ਮੰਤਰੀ ਹੁੰਦੇ ਸੀ। ਸੋ ਇਹਦੇ ਵਾਸਤੇ ਇਹਨਾਂ ਨੇ ਜਦੋਜਹਿਦ ਕਾਫੀ ਕੀਤੀ ਹੈ। ਇਹੋ ਜਿਹੀਆਂ ਚੀਜ਼ਾਂ ਮੇਰੇ ਖਿਆਲ ਰਾਜਨੀਤੀ ਤੋਂ ਉੱਪਰ ਰੱਖਣੀਆਂ ਚਾਹੀਦੀਆਂ ਨੇ। ਕਿਸੇ ਨੂੰ ਵੀ ਰਾਜਨੀਤੀ 'ਚ ਨਹੀਂ ਪੈਣਾ ਚਾਹੀਦਾ। ਇਹ ਚੀਜ਼ਾਂ ਪੰਜਾਬ ਦੇ ਲੋਕਾਂ ਦੀਆਂ ਹਿੱਤ ਦੀਆਂ ਨੇ। ਉਹ ਕਹਿੰਦੇ ਕਿ ਏਮਜ ਬਠਿੰਡਾ ਵਿੱਚ ਐਮਰਜੈਂਸੀ ਸੇਵਾਵਾਂ 'ਚ ਬੈੱਡਾਂ ਦੀ ਗਿਣਤੀ, ਬਿਸਤਰਿਆਂ ਦੀ ਗਿਣਤੀ ਵਧਾ ਕੇ 300 ਕੀਤੀ ਜਾਵੇ, ਡਾਕਟਰਾਂ ਦੀਆਂ ਅਸਾਮੀਆਂ ਵਧਾਈਆਂ ਜਾਣ। ਉਹ ਕਹਿੰਦੇ ਕਿ ਸੰਸਦ ਵਿੱਚ ਪੋਸਟਾਂ ਨੂੰ ਲੈ ਕੇ ਪੁੱਛੇ ਗਏ ਸਵਾਲ ਦੇ ਬਾਬਤ ਕੇਂਦਰੀ ਮੰਤਰੀ ਨੇ ਭਰੋਸਾ ਦਿੱਤਾ ਕਿ ਛੇਤੀ ਹੀ ਏਮਜ ਵਿੱਚ ਰਹਿੰਦੀਆਂ ਪੋਸਟਾਂ ਨੂੰ ਭਰਿਆ ਜਾਵੇਗਾ। 750 ਬਿਸਤਰਿਆਂ ਦਾ ਹਸਪਤਾਲ ਹੈ ਜਿੱਥੇ ਉੱਥੇ ਹਰ ਰੋਜ਼ 2000 ਤੋਂ ਵੱਧ OPD ਹੁੰਦੀ ਹੈ। 40 ਤੋਂ ਵੱਧ ਐਮਰਜੈਂਸੀ ਕੇਸ ਆਉਂਦੇ ਆ, ਪਰ ਉੱਥੇ ਬੈੱਡ 28 ਨੇ। ਇਹਨਾਂ ਦੀ ਗਿਣਤੀ ਵਧਾਈ ਜਾਵੇ। ਉਹਨਾਂ ਨੇ 300 ਬਿਸਤਰ ਦਾ ਇੱਕ ਟਰੋਮਾ ਕੇਅਰ ਸੈਂਟਰ ਦੀ ਮੰਗ ਵੀ ਕੀਤੀ ਹੈ। ਤੇ ਜਿਹੜੇ ਮਨਸੁਖ ਮਾਂਡਵੀਆ ਸਿਹਤ ਦੇ ਮੰਤਰੀ ਨੇ ਕੇਂਦਰ ਦੇ, ਉਹਨਾਂ ਨੇ ਇਹਨਾਂ ਦਾ ਜਵਾਬ ਵੀ ਦਿੱਤਾ ਕਿ ਜਿਹੜੀ ਤੁਸੀਂ ਮੰਗਾਂ ਰੱਖੀਆਂ ਨੇ, ਨੇੜੇ ਭਵਿੱਖ ਦੇ ਵਿੱਚ ਜਲਦ ਅਸੀਂ ਇਹਨਾਂ ਨੂੰ ਵਧਾਉਣ ਜਾ ਰਹੇ ਹਾਂ। ਪਰ ਇਹ 10ਵਾਂ ਸਾਲ ਹੈ ਬੀਬੀ ਹਰਸਿਮਰਤ ਕੌਰ ਬਾਦਲ ਦਾ। ਇਹ ਅੱਜ ਉਸ ਵੇਲੇ ਤੁਸੀਂ ਉਠਾ ਰਹੇ ਹੋ ਜਦੋਂ ਹਾਲ ਦੀ ਘੜੀ ਭਾਰਤੀ ਜਨਤਾ ਪਾਰਟੀ ਦੇ ਨਾਲ ਤੁਹਾਡਾ ਵਖਰੇਵਾਂ ਚੱਲਦਾ ਹੈ, ਅੱਡ ਅੱਡ ਚੱਲਦੇ ਹੋ, ਤੇ ਜਦੋਂ ਤੁਸੀਂ ਇਕੱਠੇ ਉਦੋਂ ਇਹ ਸਾਰਾ ਕੁਝ ਕਿਉਂ ਨਾ ਕੀਤਾ? ਉਦੋਂ ਬਾਪੂ ਜੀ ਮੁੱਖ ਮੰਤਰੀ ਸਨ ਤੇ ਬਾਪੂ ਜੀ ਦਾ ਪ੍ਰਭਾਵ ਵੀ ਬਹੁਤ ਜ਼ਿਆਦਾ ਸੀ ਭਾਰਤੀ ਜਨਤਾ ਪਾਰਟੀ ਦੇ ਬੱਗੇ ਆਗੂਆਂ ਤੇ। ਅੱਜ ਪਤਾ ਨਹੀਂ ਤੁਹਾਡਾ ਭਵਿੱਖ ਚ ਰਲੇਵਾਂ ਹੁੰਦਾ ਕਿ ਨਹੀਂ ਹੁੰਦਾ, ਚਰਚਾਵਾਂ ਨੇ।
ਪਰ ਮੁੱਦਾ ਉਹਨਾਂ ਨੇ ਉਠਾਇਆ ਤੇ ਸਿਹਤ ਮੰਤਰੀ ਨੇ। ਪਰ ਚੰਗਾ ਹੁੰਦਾ ਜੇ ਕਿਤੇ ਇਹ ਆਪਣੇ ਵੇਲੇ ਜਦੋਂ ਤਾਕਤ ਸੀ, ਬਰਾਬਰ ਦੇ ਭਾਈਵਾਲ ਸੀ, ਮੰਤਰੀ ਸੀ, ਉਦੋਂ ਸਵਾਲ ਉਠਾਉਂਦੇ ਤਾਂ ਹੱਲ ਵੀ ਬਹੁਤ ਜਲਦ ਹੋ ਜਾਇਆ ਕਰਦਾ ਸੀ।
ਜੀ। ਸੋ ਕਿਸਾਨਾਂ ਵੱਲੋਂ ਦਿੱਲੀ ਕੂਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਹਰਿਆਣਾ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ ਜੀ, ਕੰਡਿਆਲੀ ਤਾਰ ਲਗਾਈ ਗਈ ਹੈ ਤੇ ਧਾਰਾ 144 ਵੀ ਲਗਾ ਦਿੱਤੀ ਗਈ ਹੈ ਵੀ ਕਿਸਾਨ ਉੱਥੇ ਪ੍ਰਦਰਸ਼ਨ ਨਾ ਕਰ ਸਕਣ।
ਗੱਲ ਇਹ ਹੈ, ਜਦੋਂ ਵੱਡੇ ਵੱਡੇ ਤੂਫਾਨ ਆ ਜਾਣ ਤਾਂ ਵੈਰੀ ਬੂਰੀ ਕਿੜ ਖੜਦੇ ਨਹੀਂ ਹੁੰਦੇ। ਪਹਿਲਾਂ ਵੀ ਕਿਸਾਨਾਂ ਨੇ ਪੱਟਤੇ ਸੀ। ਉਸ ਤੋਂ ਪਹਿਲਾਂ ਦੋ ਮੰਤਰੀ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨਾਲ ਗੱਲਬਾਤ ਕਰਨ ਆਉਂਦੇ ਨੇ, ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ। ਕਿਸਾਨਾਂ ਨੇ 13 ਤਰੀਕ ਨੂੰ ਖਾਸ ਕਰ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ, ਇਸ ਦੇ ਉੱਤੇ ਵੀ ਇਹ ਸਾਰੇ ਇੱਕਮਤ ਨਹੀਂ ਹੈਗੇ। ਜੇ ਪਿਛਲੇ ਸਮੇਂ 'ਚ ਦੇਖੋ ਤਾਂ ਪੰਧੇਰ ਸਾਹਿਬ ਦੂਜਿਆਂ ਤੋਂ ਵੱਖਰੇ ਚੱਲਦੇ ਸੀ, ਉਹਨਾਂ ਦਾ ਇਕੱਠ ਵੀ ਵੱਖਰਾ ਸੀ। ਕੀ ਹੁਣ ਇਹਨੂੰ ਇਹ ਮੰਨਿਆ ਜਾਵੇ ਕਿ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਦੇ ਵਿੱਚ ਸੰਨ ਮਾਰ ਲਿਆ, ਕੁਝ ਕੁ ਨੂੰ ਆਪਣੇ ਮੁਤਾਬਕ ਸ਼ੁਰੂ ਕਰ ਲਿਆ? 13 ਫਰਵਰੀ ਨੂੰ ਉਹਨਾਂ ਨੇ ਜਾਣਾ। ਜਿਹੜੀਆਂ ਪ੍ਰਮੁੱਖ ਜਥੇਬੰਦੀਆਂ ਨੇ ਪੰਜਾਬ ਦੀਆਂ, ਖਾਸ ਕਰ ਜੋਗਿੰਦਰ ਸਿੰਘ ਉਗਰਾਹਾਂ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹੜੇ ਦੂਜਾ ਸੰਯੁਕਤ ਕਿਸਾਨ ਮੋਰਚਾ ਹੈ, ਰਾਜੇਵਾਲ ਸਾਹਿਬ, ਲੱਖੋਵਾਲ ਤੇ ਹੋਰ, ਤੁਸੀਂ ਅੱਡ ਅੱਡ ਹੋ। ਭਾਰਤੀ ਕਿਸਾਨ ਯੂਨੀਅਨ ਚੜੂਨੀ ਹਰਿਆਣਾ, ਉਹ ਕਹਿੰਦੇ ਸਾਨੂੰ ਨਹੀਂ ਕੋਈ ਪਤਾ 13 ਦਾ। ਇੱਕ 16 ਦਾ ਭਾਰਤ ਬੰਦ ਕਰੀ ਬੈਠਿਆ, ਇੱਕ ਕਹਿੰਦੇ ਵੀ 13 ਨੂੰ ਤੇ ਅੱਧੇ ਕੁ ਗਾਹਾਂ ਟਪਾ ਵੀ ਦਿੱਤੇ, ਦਿੱਲੀ ਦੇ ਨੇੜੇ ਪਹੁੰਚ ਗਏ।
ਜੀ,
ਜਿਵੇਂ ਸਵਾਲ ਉੱਠਦਾ ਸੀ ਕਿ ਲੱਖਾ ਸਿਧਾਣਾ ਕਿਵੇਂ ਉੱਥੇ ਚਲਿਆ ਗਿਆ ਜਦੋਂ ਬਾਕੀ ਤਾਂ ਘਰਾਂ 'ਚ ਡੱਕ ਲਏ, ਉਹਨੇ ਬਾਅਦ ਦੇ ਵਿੱਚ ਜਵਾਬ ਵੀ ਦਿੱਤਾ। ਸੋ ਇਹ ਚੀਜ਼ਾਂ ਨੂੰ ਦੇਖਦੇ ਹੋਏ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਆਗੂ ਨੇ, ਇਹਨਾਂ ਦੇ ਵਿੱਚ ਵੀ ਵਖਰੇਵਾਂ ਹੈ। ਇੱਕ 4 ਮੈਂਬਰੀ ਕਮੇਟੀ ਵੀ ਬਣ ਗਈ ਹੈ, ਜਿਹਦੇ ਵਿੱਚ 4 ਪ੍ਰਮੁੱਖ ਉਸ ਦੇ ਸਕੱਤਰ ਸ਼ਾਮਲ ਕੀਤੇ ਗਏ ਨੇ, ਉਹਨਾਂ ਨੂੰ ਉਹਦੇ ਵਿੱਚ ਲਿਆ ਗਿਆ। ਗ੍ਰਹਿ ਮਹਿਕਮਾ ਹੈ, ਬਿਜਲੀ ਮਹਿਕਮਾ ਹੈ, ਖੇਤੀ ਮਹਿਕਮਾ ਹੈ, ਖੁਰਾਕ ਤੇ ਸਪਲਾਈ ਮਹਿਕਮਾ ਹੈ।
12 ਤਰੀਕ ਨੂੰ ਇੱਕ ਮੀਟਿੰਗ ਵੀ ਸੱਦ ਲਈ ਹੈ ਕਿਸਾਨਾਂ ਦੇ ਨਾਲ। 13 ਦਾ ਇਹਨਾਂ ਦਾ ਇਹ ਹੈ
ਜੀ
ਕਿ 12 ਤਰੀਕ ਨੂੰ ਇਹ ਮਸਲਾ ਹੱਲ ਹੋ ਜਾਵੇਗਾ, ਕੇਂਦਰ ਸਰਕਾਰ ਕੋਈ ਐਲਾਨ ਕਰ ਦੇਵੇਗੀ। ਜਿਹੜਾ ਕਿਸਾਨਾਂ ਨਾਲ ਜਦੋਂ 22 ਦੇ ਸ਼ੁਰੂ 'ਚ ਉਹਨਾਂ ਦੀਆਂ ਗੱਲਾਂ ਮੰਨੀਆਂ ਸੀ ਤੇ ਵਾਪਸ ਆਏ ਨੇ ਤੇ 2 ਸਾਲ ਹੋ ਗਏ, ਉਹ ਮੰਨੀਆਂ ਹੋਈਆਂ ਮੰਗਾਂ ਲਾਗੂ ਤਾਂ ਅਜੇ ਤੱਕ ਹੋਈਆਂ ਨਹੀਂ। ਹੁਣ ਪਿਊਸ਼ ਗੋਇਲ ਸਾਹਿਬ ਕੋਈ ਮਹੂਰਤ ਲੈ ਕੇ ਆਏ ਸੀ। ਸੋ ਕਿਸਾਨਾਂ ਨੇ ਤਿੰਨ ਰਾਹ ਜਾਂਦੇ ਨੇ ਪੰਜਾਬ ਤੋਂ, ਵੈਸੇ ਤਾਂ ਚਾਰ ਨੇ, ਇੱਕ ਨੂੰ ਕਾਮਨ ਕਰ ਲਓ, ਅੰਬਾਲੇ ਤੋਂ ਜਾ ਕੇ ਉਹ ਇਕੱਠੇ ਹੀ ਹੋ ਜਾਂਦਾ ਹੈ, ਚੰਡੀਗੜ੍ਹ ਦੇ ਅੰਬ ਸਾਹਿਬ ਵਾਲੇ ਪਾਸਿਓਂ ਆ ਜਾਂਦਾ ਹੈ, ਇੱਕ ਸਿੱਧਾ ਸ਼ੰਭੂ ਤੋਂ ਅੰਬਾਲਾ, ਪਿਹੇਵੇ ਤੋਂ, ਖਨੌਰੀ ਤੋਂ ਤੇ ਡੱਬਵਾਲੀ ਤੋਂ ਸਿੱਧਾ ਸਿਰਸੇ ਵੱਲ ਦੀ, ਜਾਖਲ ਵੱਲ ਦੀ। ਪਰ ਉਹ ਸਿਰਸੇ ਵਾਲੇ ਨੂੰ ਘੱਟ ਇਸਤੇਮਾਲ ਕਰਦੇ ਆ, ਜ਼ਿਆਦਾ ਤਾਂ ਖਨੌਰੀ, ਪਿਹੇਵਾ ਤੇ ਅੰਬਾਲਾ ਹੀ ਹੈ। ਉੱਥੇ ਕਹਿੰਦੇ ਬੈਰੀਕੇਡ ਲਾਤੇ, ਤਾਰਾਂ ਲਾਤੀਆਂ ਕੰਡਿਆਲੀਆਂ, ਪਤਾ ਨਹੀਂ ਕੀ ਕੁਛ ਕਰਤਾ। ਪਹਿਲਾਂ ਵੀ ਤਾਂ ਲਾਇਆ ਸੀ। ਜਦੋਂ ਤੂਫਾਨ ਤੁਰਦੇ ਐ, ਉਹ ਤੂਫਾਨ ਫਿਰ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਕਰ ਜਾਂਦੇ ਨੇ। ਸੋ ਰੋਕਾਂ ਵੀ ਨੇ ਤੇ ਪਹਿਲਾਂ ਵਰਗਾ ਮੋਰਚਾ ਨਹੀਂ ਲੱਗਦਾ ਐਤਕੀਂ ਮੋਰਚਾ। ਤੇ ਇਹ ਵੀ ਪਤਾ ਕਰਨਾ ਚਾਹੀਦਾ ਜਿਹੜੇ ਇਹਨਾਂ ਦੇ ਕੌਮੀ ਆਗੂ ਨੇ ਰਕੇਸ਼ ਟਿਕੈਤ, ਉਹ ਕਿਹਦੇ ਨਾਲ ਨੇ, ਕੀ ਇਹ ਅੱਡੋ ਅੱਡੀ ਜਾਣਗੇ ਜਾਂ ਇਕੱਠੇ ਹੋ ਕੇ ਜਾਣਗੇ, ਸੋਚਣਾ ਬਣਦਾ ਜੀ।
ਜੀ। ਸੋ ਢੁੱਲ ਸਾਹਿਬ, ਦੂਜੇ ਪਾਸੇ ਉਗਰਾਹਾਂ, ਜੋ ਕਿ ਜੋਗਿੰਦਰ ਸਿੰਘ ਉਗਰਾਹਾਂ ਨੇ, ਉਹ ਵੀ ਕਿਸਾਨੀ ਮੰਗਾਂ ਲੈ ਕੇ ਅੱਜ ਪਟਿਆਲੇ ਵਿਖੇ ਪਹੁੰਚੇ ਨੇ ਜੀ।
ਜੋਗਿੰਦਰ ਸਿੰਘ ਉਗਰਾਹਾਂ ਨੇ ਕੁਝ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰਾਂ ਦਾ ਘਿਰਾਓ ਕੀਤਾ ਹੋਇਆ, ਉਹਦੇ ਵਿੱਚੋਂ ਪਟਿਆਲਾ ਵੀ ਇੱਕ ਅੱਜ ਤੀਜਾ ਦਿਨ ਹੈ, ਕੱਲ੍ਹ ਨੂੰ ਚੌਥਾ, ਪਰਸੋਂ ਫਿਰ ਇਹਨਾਂ ਨੇ ਇਹ ਧਰਨਾ ਚੱਕ ਦੇਣਾ ਹੈ, ਮੋਰਚਾ ਚੱਕ ਦੇਣਾ ਤੇ ਵਾਪਸ ਹੋ ਜਾਣਗੇ।
ਜੀ।
ਸੋ ਕੱਲ੍ਹ ਉਹ ਸੰਗਰੂਰ ਦੇ ਵਿੱਚ ਜਿਹੜਾ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਲੱਗਿਆ, ਉੱਥੇ ਉਹਨਾਂ ਨੇ ਆਪਣਾ ਭਾਸ਼ਣ ਦਿੱਤਾ ਸੀ ਤੇ ਅੱਜ ਇੱਥੇ ਉਹਨਾਂ ਨੇ ਫਿਰ ਦੁਹਰਾਇਆ ਕਿ ਜਿਹੜੀਆਂ ਮੰਗਾਂ ਮੰਨੀਆਂ ਨੇ, ਖਾਸ ਕਰ MSP, ਉਹਦੀ ਕਾਨੂੰਨਨ ਗਰੰਟੀ, ਉਸ ਤੋਂ ਘੱਟ ਫਸਲ ਨਾ ਵਿਕੇ, ਇਹ ਸਾਰਾ ਮਾਮਲਾ ਜਿਹੜਾ ਹੈ ਇੱਕ ਕਿਸਮ ਦੇ ਨਾਲ ਉਹ ਸੁਣਵਾਈ ਅਧੀਨ ਹੈ।
ਜੀ,
ਤੁਸੀਂ ਉਹ ਮੰਗਾਂ ਮੰਨੋ, ਜੇ ਅਰਬਪਤੀਆਂ ਦਾ ਕਰੋੜਾਂ ਰੁਪਈਆ ਮਾਫ ਕਰ ਸਕਦੇ ਹੋ ਤਾਂ ਕਿਸਾਨਾਂ ਦਾ ਕਿਉਂ ਨਹੀਂ? ਕੁਝ ਕੇਸ ਵੀ ਨੇ, 3000 ਤੋਂ ਵੱਧ ਕੇਸ ਆ ਭਾਰਤ ਦੇ ਵਿੱਚ ਕਿਸਾਨਾਂ ਤੇ, ਬਲਕਿ 3500 ਤੋਂ ਵੱਧ।
ਕੁਝ ਤੇ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ ਕਿ ਅਸੀਂ ਆ 3000 ਤਾਂ ਵਾਪਸ ਲੈ ਲੈਂਦੇ ਹਾਂ, ਹੋਰ ਵੀ ਇਸ ਤਰ੍ਹਾਂ ਦੇ ਨੇ ਸੋ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡਾ ਸੰਘਰਸ਼ ਜਾਰੀ ਰਹੇਗਾ।
ਜੀ।
ਕਈਆਂ ਨੇ 13 ਨੂੰ ਜਾਣਾ ਹੈ, ਕਈਆਂ ਨੇ 16 ਨੂੰ ਭਾਰਤ ਬੰਦ ਕਰਨਾ ਹੈ। ਹੁਣ ਇਹ ਦੇਖਣਾ ਹੋਏਗਾ ਕਿ ਇਹਦੇ 'ਚ ਹੁੰਦਾ ਕੀ ਹੈ।
ਜੀ। ਸੋ ਦੂਜੇ ਪਾਸੇ ਮਹਾਰਾਸ਼ਟਰ ਨੰਦੇੜ ਸਾਹਿਬ ਦਾ ਮੁੱਦਾ ਭਖਦਾ ਜਾ ਰਿਹਾ ਸੀ, ਜਿਹਦੇ ਚੱਲਦੇ ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਉੱਥੇ ਜਥੇਦਾਰ ਨੂੰ ਮਿਲੇ ਢਿੱਲੋਂ ਸਾਹਿਬ।
ਉੱਥੋਂ ਦੇ ਜਥੇਦਾਰ ਨੇ ਸਿੰਘ ਸਾਹਿਬ ਭਾਈ ਕੁਲਵੰਤ ਸਿੰਘ, ਇਹ ਉੱਥੇ ਗਏ ਕਿਉਂਕਿ ਏਕਨਾਥ ਸ਼ਿੰਦੇ ਸਰਕਾਰ ਨੇ ਉੱਥੇ ਇੱਕ ਪੰਗਾ ਪਾਤਾ, ਇਹਨਾਂ ਵਾਲੇ ਮੈਂਬਰ ਵੀ ਘਟਾਤੇ, ਦੂਜੇ ਮੈਂਬਰਾਂ ਦੀ ਗਿਣਤੀ ਵਧਾਤੀ, ਇੱਕ ਤਰੀਕੇ ਨਾਲ ਆਪਣੇ ਆਪ ਨੂੰ ਕਾਬਜ਼ ਕਰ ਲਿਆ। ਇਹ ਉੱਥੇ ਜਾ ਰਹੇ ਨੇ। ਅੱਜ ਇਹਨਾਂ ਨੇ ਉਹਨਾਂ ਨੂੰ ਮਿਲੇ, ਇਸ ਵਫਦ ਨੂੰ ਭਾਈ ਕੁਲਵੰਤ ਸਿੰਘ ਹੋਰੀ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਤੁਹਾਡੀਆਂ ਮੰਗਾਂ ਅਸੀਂ ਸਰਕਾਰ ਦੇ ਨਾਲ ਵੀ ਵਿਚਾਰਾਂਗੇ ਔਰ ਗੱਲਬਾਤ ਕਰਾਂਗੇ। ਸ਼੍ਰੋਮਣੀ ਕਮੇਟੀ ਦਾ ਇੱਕ ਵਫਦ ਗਿਆ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੀ ਚਲੇ ਗਏ। ਅੱਜ ਯਾਦ ਕਰੋ ਕਿ ਆਲ ਇੰਡੀਆ ਗੁਰਦੁਆਰਾ ਐਕਟ ਦਾ ਜਦੋਂ ਇਹਨਾਂ ਨੇ ਕੋਈ ਉੱਤੇ ਹੀ ਨਾ ਕੀਤਾ ਉਸ ਵੇਲੇ, ਤੇ ਜੇ ਆਲ ਇੰਡੀਆ ਗੁਰਦੁਆਰਾ ਐਕਟ ਬਣਿਆ ਹੁੰਦਾ ਤਾਂ ਕਿਸੇ ਵੀ ਰਾਜ ਦੀ ਸਰਕਾਰ ਨੂੰ ਦਖਲ ਦੇਣ ਦਾ, ਤੇ ਇਹਨਾਂ ਨੂੰ ਆਪਣੀਆਂ ਕੁਰਸੀਆਂ ਪਿਆਰੀਆਂ ਹੋ ਗਈਆਂ ਕਿ ਇੱਥੇ ਸ਼੍ਰੋਮਣੀ ਕਮੇਟੀ ਤੇ ਅਸੀਂ ਕਾਬਜ਼ਾ, ਜੇ ਆਲ ਇੰਡੀਆ ਬਣ ਗਿਆ ਸ਼ਾਇਦ ਕੋਈ ਦੂਜੇ ਨਾਲ ਬਹੁ ਗਿਣਤੀ ਚ ਆ ਜਾਣ ਤੇ ਸਾਡਾ ਤਾਂ ਕੰਮ ਹੀ ਨਾ ਚੱਲੇ। ਜੇ ਕਿਸੇ ਚੀਜ਼ ਦੇ ਵਿੱਚ ਗੰਭੀਰਤਾ ਨਹੀਂ ਤੁਸੀਂ, ਤੇ ਤੁਸੀਂ ਉਹ ਕੁਛ ਕਰਦੇ ਫਿਰਦੇ ਹੋ। ਜੀ।
ਜੀ। ਸੋ ਨਾਲ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੁੱਦਾ ਚੁੱਕਿਆ ਜੀ ਸ਼ਰਾਬ ਦਾ ਮੁੱਦੇ ਨੂੰ ਲੈ ਕੇ। ਉਹਨੇ ਕਿਹਾ ਹੈ ਕਿ ਦਿੱਲੀ ਦੇ ਸ਼ਰਾਬ ਘੁਟਾਲੇ ਨਾਲੋਂ ਪੰਜਾਬ ਦਾ ਸ਼ਰਾਬ ਘੁਟਾਲਾ ਜ਼ਿਆਦਾ ਵੱਡਾ ਹੈ ਜੀ।
ਦੇਖੋ, ਦਿੱਲੀ ਦਾ ਜਿਹੜਾ ਉਹ ਵਾਪਸ ਲੈ ਲਿਆ ਸੀ ਤੇ ਪੰਜਾਬ ਦੇ ਵਿੱਚ ਇਹਨਾਂ ਨੇ ਲਾਗੂ ਕਰਤਾ। ਦਿੱਲੀ ਦੇ ਵਿੱਚ ਉਹ ਵਾਪਸ ਲਿਆ ਗਿਆ, ਲੇਕਿਨ ਈਡੀ ਉਹਦੀ ਸੁਣਵਾਈ ਕਰ ਰਹੀ ਹੈ। ਕਹਿੰਦੇ ਆ ਕਿ 337 ਕਰੋੜ ਰੁਪਏ ਦਾ ਲੈਣ ਦੇਣ ਹੋਇਆ ਉਹਦੇ ਰਾਹੀਂ। ਮਾਮਲਾ ਗੰਭੀਰਤਾ ਵਾਲਾ ਹੈ, ਗੰਭੀਰਤਾ ਨਾਲ ਵਿਚਾਰਨਾ ਵੀ ਚਾਹੀਦਾ। ਅਰਵਿੰਦ ਕੇਜਰੀਵਾਲ ਨੂੰ ਸੰਮਨ ਆ ਗਏ ਨੇ 17 ਫਰਵਰੀ ਵਾਸਤੇ, ਕਿਉਂਕਿ ਈਡੀ ਦੇ ਸੰਮਨਾਂ ਤੇ ਉਹ ਪੇਸ਼ ਨਹੀਂ ਹੋਏ, ਹੁਣ ਅਦਾਲਤ 'ਚ ਪੇਸ਼ ਹੋਣਾ ਪਵੇਗਾ।
ਇਹ ਚੀਜ਼ ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਕਿ ਜਿਹੜਾ ਸ਼ਰਾਬ ਘੁਟਾਲਾ ਕਥਿਤ ਰੂਪ ਦੇ ਵਿੱਚ ਦਿੱਲੀ 'ਚ ਲਾਗੂ ਨਹੀਂ ਹੋਇਆ, ਪਰ ਉੱਥੇ ਵੀ 337 ਕਰੋੜ ਦਾ ਟ੍ਰੇਲ ਹੋ ਗਿਆ ਤੇ ਪੰਜਾਬ ਦੇ ਵਿੱਚ ਤਾਂ ਲਾਗੂ ਹੈ, ਇਹਦਾ ਮਤਲਬ ਇੱਥੇ ਵੱਧ ਹੋਇਆ। ਦੂਜੇ ਪਾਸੇ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਮੁੱਖ ਮੰਤਰੀ ਭਗਵੰਤ ਮਾਨ ਇਹ ਸਵਾਲ ਚੁੱਕਦੇ ਆ ਇਹਨਾਂ ਤੇ ਕਿ ਸ਼੍ਰੀਮਾਨ ਜੀ, ਅਪ ਟੂ ਕਾਂਗਰਸ ਤੁਸੀਂ ਐਂ ਦੱਸ ਦਿਓ ਵੀ ਮਾਲੀਆ ਕਿੰਨਾ ਕੁ ਆਉਂਦਾ ਸੀ ਤੇ ਸਾਡੀ ਸਰਕਾਰ ਦੇ ਵਿੱਚੋਂ ਮਾਲੀਆ ਵੱਧ ਕੇ 9000 ਕਰੋੜ ਦੇ ਲਗਭਗ ਪਹੁੰਚ ਗਿਆ। ਜੇ ਅਸੀਂ ਚੋਰ ਮੋਰੀਆਂ ਰੋਕੀਆਂ ਨੇ ਤਾਂ ਹੀ ਵਧਿਆ, ਇਹ ਸਰਕਾਰ ਦਾਅਵਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਇਹ ਮਾਮਲਾ ਚੁੱਕਿਆ, ਦੇਖੋ ਇਹ ਅੱਗੇ ਨੂੰ ਕਿਹੜੇ ਪਾਸੇ ਨੂੰ ਤੁਰਦੇ ਆ, ਸਮਾਂ ਦੱਸੇਗਾ, ਪਰ ਸੁਖਬੀਰ ਸਿੰਘ ਬਾਦਲ ਨੇ ਦੋਸ਼ ਲਾਤੇ ਹੈ।
ਜੀ। ਸੋ ਦੂਜੇ ਪਾਸੇ ਪੰਜ ਸ਼ਖਸੀਅਤਾਂ ਨੂੰ ਭਾਰਤ ਰਤਨ ਦਿੱਤੇ ਜਾਣਗੇ।
ਦੇਖੋ ਜੀ, ਇਹ ਜਿਹੜੀਆਂ ਚੋਣ ਹੋਈ ਆ, ਪਹਿਲਾਂ ਸਭ ਤੋਂ ਬਿਹਾਰ ਦੇ ਸਾਬਕਾ ਮੁੱਖ ਮੰਤਰੀ ਜਿਨ੍ਹਾਂ ਦਾ ਨਾਂ ਹੈ ਜੀ ਕਰਪੂਰੀ ਠਾਕੁਰ, ਭਾਰਤੀ ਜਨਤਾ ਪਾਰਟੀ ਦੇ ਬਹੁਤ ਵੱਡੇ ਆਗੂ ਲਾਲ ਕ੍ਰਿਸ਼ਨ ਅਡਵਾਨੀ, ਇਸੇ ਤਰ੍ਹਾਂ ਸਾਬਕਾ ਪ੍ਰਧਾਨ ਮੰਤਰੀ PV Narasimha Rao ਤੇ ਚੌਧਰੀ ਚਰਨ ਸਿੰਘ, ਤੇ ਇੱਕ ਜਿਨ੍ਹਾਂ ਨੇ ਉਹਨਾਂ ਦਾ ਨਾਂ ਆ ਡਾਕਟਰ ਸਵਾਮੀਨਾਥਨ, ਜਿਨ੍ਹਾਂ ਦੇ ਕਿਸਾਨ ਆਪਣਾ ਮਸੀਹਾ ਮੰਗਦੇ ਆ, ਮੰਨਦੇ ਆ, ਜਿਹੜੇ ਕਹਿੰਦੇ ਆ ਹਮੇਸ਼ਾ ਕਿਸਾਨਾਂ ਨੂੰ 50% ਮੁਨਾਫਾ ਦੇ ਕੇ ਫਸਲਾਂ ਦਿੱਤੀਆਂ ਜਾਣ। 2004 ਦੀ ਰਿਪੋਰਟ ਆ, 20 ਸਾਲ ਲੰਘ ਗਏ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੰਘ ਗਈ, ਕਾਂਗਰਸ ਦੀ ਸਰਕਾਰ ਲੰਘ ਗਈ ਤੇ ਹੁਣ ਮੋਦੀ ਸਾਹਿਬ ਦੀ ਫੇਰ ਸਰਕਾਰ ਹੈ, ਪਰ ਲਾਗੂ ਕਿਸੇ ਨੇ ਨਹੀਂ ਕੀਤੀ। ਉਹਨਾਂ ਨੂੰ ਵੀ ਭਾਰਤ ਰਤਨ ਦੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਉਹਨਾਂ ਨੂੰ ਇਹ ਤਿੰਨ ਸ਼ਖਸੀਅਤਾਂ ਨੇ ਜਿਹੜੀਆਂ, ਇਕੱਲੇ ਅਡਵਾਨੀ ਸਾਹਿਬ ਹੈ, ਮੇਰਾ ਖਿਆਲ ਸ਼ਾਇਦ ਜਿਹੜੀਆਂ ਚਾਰ ਸ਼ਖਸੀਅਤਾਂ ਨੇ, ਤਿੰਨ ਤਾਂ ਹੈ ਹੀ ਨਹੀਂ, ਨਾ ਚੌਧਰੀ ਚਰਨ ਸਿੰਘ ਨੇ, ਨਾ ਡਾਕਟਰ ਸਵਾਮੀਨਾਥਨ, ਉਹ ਤਾਂ ਪਿਛਲੇ ਸਾਲ ਹੀ ਅਲਵਿਦਾ ਕਹਿ ਕੇ ਗਏ ਨੇ, ਤੇ ਨਾ ਹੀ PV Narasimha Rao ਨੇ, ਤੇ ਇੱਕ ਜਿਹੜੇ ਕਰਪੂਰੀ ਠਾਕਰ ਸੀ ਉਹਨਾਂ ਬਾਰੇ ਮੈਨੂੰ ਭੁਲੇਖਾ ਹੈ ਕਿ ਮੇਰਾ ਖਿਆਲ ਉਹ ਵੀ ਇਸ ਦੁਨੀਆ ਤੇ ਨਹੀਂ ਜੋ, ਪਰ ਮੈਂ ਪੱਕਾ ਨਹੀਂ ਕਹਿ ਸਕਦਾ, ਗਲਤ ਕਹਿਣ ਦੇ ਨਾਲੋਂ ਮਤਲਬ ਥੋੜ੍ਹਾ ਜਿਹਾ ਨਾ ਹੀ ਕਹੋ ਤਾਂ ਉਹ ਠੀਕ ਹੈ, ਪਰ ਉਹਨਾਂ ਨੂੰ ਵੀ ਦਿੱਤਾ ਜਾ ਰਿਹਾ
ਜੀ, ਜੀ ਨਾਇਕ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।